ਚੰਗਾ ਨਵ, ਚੱਲਿਆ ਮੈਂ ਹੈਂ।
ਚੱਲੇ ਆ? ਤੇ ਰਾਸ਼ਨ ਦੇ ਪੈਸੇ ਤੇ ਦੇ ਜਾਂਦੇ।
ਕੱਲ ਦਾ 2000 ਰੁਪਏ ਤੇਰੇ ਕੋਲ ਪਿਆ ਤੇ ਹੈਗਾ।
2000? 5000 ਹੋਰ ਦੋ, 7000 ਦਾ ਰਾਸ਼ਨ ਆਉਂਦਾ ਆ।
7000 ਚ ਆਉਂਦਾ ਵਾ?
ਹਾਂਜੀ, 7000।
ਚੱਲ ਠੀਕ ਹੈ, ਦਿੰਨਾ ਮੈਂ। ਚੱਲਿਆ ਮੈਂ ਹੈਂ।
ਅੱਛਾ, ਮੇਰਾ ਨਾ ਪੀਜ਼ਾ ਖਾਣ ਨੂੰ ਬੜਾ ਮਨ ਕਰਨ ਡਿਆ ਆ।
ਅੱਛਾ, ਪੀਜ਼ਾ ਖਾਣਾ ਵਾ? ਕਰੋ ਆਪਣਾ ਇੰਜੋਏ।
ਕੀ ਹੋਇਆ, ਇੰਨੇ ਪਰੇਸ਼ਾਨ ਕਿਉਂ ਲੱਗਦੇ ਪਏ ਹੋ?
ਕੁਛ ਨਹੀਂ ਯਾਰ, ਤਨਖਾਹ ਮਿਲੀ, ATM 'ਚ ਪੈਸੇ ਕਢਾਏ ਤੇ ਕੋਈ ਮੇਰਾ ਪਰਸ ਖੋ ਕੇ ਲੈ ਗਿਆ, ਤੇ ਹੁਣ ਮੈਨੂੰ ਟੈਨਸ਼ਨ ਹੋਈ ਪਈ, ਮਹੀਨੇ ਦਾ ਖਰਚਾ ਕਿੱਥੇ ਕੱਢਦਾ ਹੁਣ ਮੈਂ।
ਚਲੋ ਕੋਈ ਗੱਲ ਨਹੀਂ ਆ, ਤੁਸੀਂ ਪਰੇਸ਼ਾਨ ਨਾ ਹੋ। ਮੈਂ ਉਨੀ ਇੱਕ ਮਿੰਟ ਆ ਲਓ, ਇਹ ਹੈਗਾ ਕੋਈ 15,000 ਰੁਪਈਆ ਤੇ ਮਹੀਨਾ ਤੇ ਆਰਾਮ ਨਾਲ ਨਿਕਲ ਹੀ ਜਾਏਗਾ।
ਆਹੋ, ਇਹ ਤੇ ਕਿੱਥੋਂ ਆਏ?
ਜੇ ਮੈਂ ਇਹ ਦੱਸਦਾ ਨਾ, ਫਿਰ ਮੈਂ ਅਗਲੀ ਵਾਰ ਤੁਹਾਡੀ ਮਦਦ ਨਹੀਂ ਜੇ ਕਰ ਪਾਵਾਂਗੀ।
ਦੱਸ, ਐਵੇਂ ਤਾਂ ਨਹੀਂ ਕਹਿੰਦੇ ਔਰਤ ਨੂੰ ਘਰ ਦੀ ਲక్ష్ਮੀ ਦਾ ਰੂਪ।